ਹਾਂਜੀ ਬਾਈ ਜੀ, ਇੱਕ ਬਹੁਤ ਵੱਡੀ ਖਬਰ ਆ ਤੁਹਾਡੇ ਲਈ ਆਹ ਇੱਕ ਅ, ਜਿਹੜਾ ਭਾਰਤ ਦੇ ਵਿੱਚ ਆਪਣੇ ਅਧਿਕਾਰਾਂ ਦੇ ਵਾਸਤੇ ਲੰਬੇ ਸਮੇਂ ਤੋਂ ਅ, ਨਕਸਲਵਾਦੀ ਲੜ ਰਹੇ ਸੀ ਜਿਹੜੇ ਮਹਾਰਾਸ਼ਟਰ ਦੇ ਵਿੱਚ, ਜਿਹੜਾ ਲੰਬੇ ਸਮੇਂ ਤੋਂ ਨਕਸਲੀਆਂ ਦਾ ਗੜ੍ਹ ਰਿਹਾ ਹੈਗਾ, ਗੜ੍ਹ ਚਰੌਲੀ ਜ਼ਿਲ੍ਹਾ ਜਿਹੜਾ, ਉੱਥੇ ਆ ਬਹੁਤ ਵੱਡਾ ਫੰਕਸ਼ਨ ਹੋਇਆ, ਜਿਹਦੇ ਵਿੱਚ ਉੱਥੋਂ ਦਾ ਜਿਹੜਾ ਮੁੱਖ ਮੰਤਰੀ ਹੈ ਮਹਾਰਾਸ਼ਟਰ ਦਾ, ਅ, ਦੇਵਿੰਦਰ ਫੜਨਵੀਸ ਹੈ ਜਿਹੜਾ, ਉਹਦੇ ਅੱਗੇ ਨਕਸਲੀਆਂ ਨੇ, ਭੂਪਤੀ ਨੇ ਆਪਣੇ ਨਾਲ ਸੱਠ ਹੋਰ ਕਮਾਂਡਰਾਂ ਦੇ ਸਮੇਤ ਆਤਮ ਸਮਰਪਣ ਕੀਤਾ ਹੈ। ਤੇ ਉਹ ਆ ਸਮਾਰੋਹ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਤੇ ਚੱਲ ਰਿਹਾ ਜਿਹੜਾ। ਇਹ ਭਾਰਤੀ ਫੌਜ ਦੀ ਆਪਾਂ ਕਹਿ ਦਈਏ ਇੱਕ ਬਹੁਤ ਵੱਡੀ ਜਿੱਤ ਹੈ, ਜਿਹਨੇ ਲੰਬੇ ਸਮੇਂ ਤੋਂ ਜਿਹੜਾ ਐਡਾ ਵੱਡਾ ਨਕਸਲਵਾਦ ਉੱਥੇ ਚੱਲ ਰਿਹਾ ਸੀਗਾ, ਆਪਣੇ ਵੱਧ ਅਧਿਕਾਰਾਂ ਵਾਸਤੇ ਚੱਲ ਰਹੀ, ਚਾਹੇ ਉਹਨਾਂ ਨਾਲ ਕੀ ਸਮਝੌਤਾ ਹੋਇਆ ਇਹ ਅਜੇ ਖੁੱਲ੍ਹ ਕੇ ਸਾਹਮਣੇ ਨਹੀਂ ਆਇਆ, ਤੇ ਆਤਮ ਸਮਰਪਣ ਕੀਤਾ ਹੈ। ਅ, ਉਹਨਾਂ ਦੇ ਜਿਹੜੇ ਸੀਨੀਅਰ ਆਗੂ ਨੇ ਉਹ ਮੱਲੋਜੁਲਾ ਵੇਣੂਗੋਪਾਲ ਰਾਓ ਭੂਪਤੀ, ਇਹਨਾਂ ਦੇ ਨਾਲ ਹੋਰ ਸੱਠ ਜਿਹੜੇ ਕਮਾਂਡਰ ਸੀਗੇ, ਉਹਨਾਂ ਨੇ ਜਿਹੜਾ ਆਤਮ ਸਮਰਪਣ ਹੈ ਉਹ ਕੀਤਾ ਹੈ। ਬਾਕੀ ਤੁਸੀਂ ਜਿਹੜੀ ਵੀਡੀਓ ਦੇਖ ਰਹੇ ਹੋ, ਵੀਡੀਓ ਦੇ ਵਿੱਚ ਆਪ ਦੇਖ ਲਓ। ਤੇ ਇੱਕ ਆਪਾਂ ਕਹਿ ਦਈਏ ਕਿ ਭਾਰਤੀ ਫੌਜ ਦੀ ਜਾਂ ਉੱਥੋਂ ਦੀ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਹੈ। ਹਾਂਜੀ ਬਾਈ ਜੀ, ਇੱਕ ਬਹੁਤ ਵੱਡੀ ਖਬਰ ਆ ਤੁਹਾਡੇ ਲਈ ਆਹ ਇੱਕ ਅ, ਜਿਹੜਾ ਭਾਰਤ ਦੇ ਵਿੱਚ ਆਪਣੇ ਅਧਿਕਾਰਾਂ ਦੇ ਵਾਸਤੇ ਲੰਬੇ ਸਮੇਂ ਤੋਂ ਅ, ਨਕਸਲਵਾਦੀ ਲੜ ਰਹੇ ਸੀ ਜਿਹੜੇ ਮਹਾਰਾਸ਼ਟਰ ਦੇ ਵਿੱਚ, ਜਿਹੜਾ ਲੰਬੇ ਸਮੇਂ ਤੋਂ ਨਕਸਲੀਆਂ ਦਾ ਗੜ੍ਹ ਰਿਹਾ ਹੈਗਾ, ਗੜ੍ਹ ਚਰੌਲੀ ਜ਼ਿਲ੍ਹਾ ਜਿਹੜਾ, ਉੱਥੇ ਆ ਬਹੁਤ ਵੱਡਾ ਫੰਕਸ਼ਨ ਹੋਇਆ, ਜਿਹਦੇ ਵਿੱਚ ਉੱਥੋਂ ਦਾ ਜਿਹੜਾ ਮੁੱਖ ਮੰਤਰੀ ਹੈ ਮਹਾਰਾਸ਼ਟਰ ਦਾ, ਅ, ਦੇਵਿੰਦਰ ਫੜਨਵੀਸ ਹੈ ਜਿਹੜਾ, ਉਹਦੇ ਅੱਗੇ ਨਕਸਲੀਆਂ ਨੇ, ਭੂਪਤੀ ਨੇ ਆਪਣੇ ਨਾਲ ਸੱਠ ਹੋਰ ਕਮਾਂਡਰਾਂ ਦੇ ਸਮੇਤ ਆਤਮ ਸਮਰਪਣ ਕੀਤਾ ਹੈ। ਤੇ ਉਹ ਆ ਸਮਾਰੋਹ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਤੇ ਚੱਲ ਰਿਹਾ ਜਿਹੜਾ। ਇਹ ਭਾਰਤੀ ਫੌਜ ਦੀ ਆਪਾਂ ਕਹਿ ਦਈਏ ਇੱਕ ਬਹੁਤ ਵੱਡੀ ਜਿੱਤ ਹੈ, ਜਿਹਨੇ ਲੰਬੇ ਸਮੇਂ ਤੋਂ ਜਿਹੜਾ ਐਡਾ ਵੱਡਾ ਨਕਸਲਵਾਦ ਉੱਥੇ ਚੱਲ ਰਿਹਾ ਸੀਗਾ, ਆਪਣੇ ਵੱਧ ਅਧਿਕਾਰਾਂ ਵਾਸਤੇ ਚੱਲ ਰਹੀ, ਚਾਹੇ ਉਹਨਾਂ ਨਾਲ ਕੀ ਸਮਝੌਤਾ ਹੋਇਆ ਇਹ ਅਜੇ ਖੁੱਲ੍ਹ ਕੇ ਸਾਹਮਣੇ ਨਹੀਂ ਆਇਆ, ਤੇ ਆਤਮ ਸਮਰਪਣ ਕੀਤਾ ਹੈ। ਅ, ਉਹਨਾਂ ਦੇ ਜਿਹੜੇ ਸੀਨੀਅਰ ਆਗੂ ਨੇ ਉਹ ਮੱਲੋਜੁਲਾ ਵੇਣੂਗੋਪਾਲ ਰਾਓ ਭੂਪਤੀ, ਇਹਨਾਂ ਦੇ ਨਾਲ ਹੋਰ ਸੱਠ ਜਿਹੜੇ ਕਮਾਂਡਰ ਸੀਗੇ, ਉਹਨਾਂ ਨੇ ਜਿਹੜਾ ਆਤਮ ਸਮਰਪਣ ਹੈ ਉਹ ਕੀਤਾ ਹੈ। ਬਾਕੀ ਤੁਸੀਂ ਜਿਹੜੀ ਵੀਡੀਓ ਦੇਖ ਰਹੇ ਹੋ, ਵੀਡੀਓ ਦੇ ਵਿੱਚ ਆਪ ਦੇਖ ਲਓ। ਤੇ ਇੱਕ ਆਪਾਂ ਕਹਿ ਦਈਏ ਕਿ ਭਾਰਤੀ ਫੌਜ ਦੀ ਜਾਂ ਉੱਥੋਂ ਦੀ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਹੈ।